Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਦ ਸਿੰਘ ਜੀ। ਖਾਲਸਾ ਜੀ, ਦੁਨੀਆ ਉੱਤੇ ਅਸੀਂ ਬਹੁਤ ਸਾਰੇ ਇਹੋ ਜਿਹੇ ਲੋਕ ਹਾਂ ਜੋ ਕਿ ਸਿਰਫ ਆਪਣੀ ਮਨ ਦੀ ਮਨੋ ਇੱਛਾ ਨੂੰ ਪੂਰੀ ਕਰਨ ਲਈ ਬਹੁਤ ਸਾਡੇ ਵਿੱਚ ਲਾਲਸਾ ਹੁੰਦੀ ਹੈ। ਜੇ ਸਾਨੂੰ ਕੋਈ ਬਿਪਤਾ ਆਪੱਤੀ ਆਣ ਬਣੇ, ਅਸੀਂ ਪਰਮਾਤਮਾ ਦਾ ਦਰ ਗੁਰਦੁਆਰਾ ਸਾਹਿਬ ਕਦੇ ਨਹੀਂ ਛੱਡਦੇ, ਅਤੇ ਜੇ ਸਾਨੂੰ ਖੁਸ਼ੀਆਂ ਹੋਣ ਤਾਂ ਕਦੇ ਵਿਸਰ ਵੀ ਜਾਵੇ ਤਾਂ ਕੋਈ ਗੱਲ ਨਹੀਂ। ਅਤੇ ਜਦੋਂ ਸਾਡੇ 'ਤੇ ਕੋਈ ਦੁੱਖ ਆਉਂਦਾ ਹੈ ਨਾ, ਤਾਂ ਅਸੀਂ ਫਿਰ ਕਦੇ ਗੁਰਦੁਆਰਾ ਸਾਹਿਬ ਭੁੱਲ ਕੇ ਹੋਰ ਥਾਂ 'ਤੇ ਵੀ ਅਸੀਂ ਜਾਣ ਲੱਗ ਪੈਂਦੇ ਹਾਂ। ਅੱਜ ਦੀ ਜੋ ਕਥਾ ਹੈ, ਉਹ ਇੱਕ ਵੀਰ ਜੀ ਦੀ ਹੈ, ਜੋ ਕਿ ਖਾਲਸਾ ਜੀ, ਅੱਜ ਦੀ ਜੋ ਹੱਡ ਬੀਤੀ ਹੈ, ਉਹ ਅੱਜ ਤੁਹਾਡੇ ਨਾਲ ਬਿਆਨ ਕਰਾਂਗੇ, ਜੋ ਕਿ ਇੱਕ ਭੈਣ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ। ਕਿਉਂਕਿ ਜਦੋਂ ਵੀ ਆਪਣੇ ਉੱਤੇ, ਬੱਚਿਆਂ ਉੱਤੇ ਕੋਈ ਵੀ ਮੁਸੀਬਤ ਪੈਂਦੀ ਹੈ ਤਾਂ ਉਸ ਦਾ ਹੱਲ ਆਪਣੇ ਮਾਂ ਬਾਪ ਹੀ ਕਰਦੇ ਹਨ। ਕੋਈ ਦੂਜਾ ਤੀਜਾ ਕੋਈ ਵੀ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਕਰੇਗਾ, ਕਿਉਂਕਿ ਦੂਸਰੇ ਦੇ ਬੱਚਿਆਂ ਵਿੱਚ ਫਾਲਟ ਕੱਢਣਾ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਆਉਂਦਾ ਹੈ, ਪਰ ਕਦੀ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਅਸੀਂ ਕਦੇ ਸਾਡੇ ਬੱਚੇ ਵੀ ਇਸ ਰਾਹ 'ਤੇ ਨਾ ਤੁਰ ਪੈਣ। ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਕਿਸੇ 'ਚ ਕਮੀਆਂ ਨਹੀਂ ਕੱਢਣੀਆਂ ਚਾਹੀਦੀਆਂ। ਸਾਨੂੰ ਕਮੀਆਂ ਬਿਲਕੁਲ ਵੀ ਨਹੀਂ ਕੱਢਣੀਆਂ ਚਾਹੀਦੀਆਂ ਕਿਸੇ ਦੇ ਵਿੱਚ, ਕਿਉਂਕਿ ਸਾਡੇ 'ਚ ਪਤਾ ਨਹੀਂ ਕਿੰਨਾ ਕੁ ਫਾਲਟ ਹੈਗਾ ਏ। ਇਸ ਕਰਕੇ ਹਮੇਸ਼ਾ ਆਪਣੇ ਆਪ ਨੂੰ ਸਹੀ ਨਾ ਠਹਿਰਾਓ। ਖਾਲਸਾ ਜੀ, ਅੱਜ ਦੀ ਜੋ ਹੱਡ ਬੀਤੀ ਅਸੀਂ ਤੁਹਾਡੇ ਨਾਲ ਸੁਣਾਉਣਾ ਜਾ ਰਹੇ ਹਾਂ, ਉਹ ਇੱਕ ਭੈਣ ਨੇ ਦੱਸੀ ਕਿ ਉਹਨਾਂ ਦਾ ਵੀਰ ਇੱਕ ਏਜੰਟ ਹੈ। ਏਜੰਟ ਤਾਂ ਹੈ, ਉਹ ਬਹੁਤ ਮਤਲਬ ਬੱਚਿਆਂ ਨੂੰ ਬਾਹਰਲੇ ਦੇਸ਼ ਭੇਜਦਾ ਹੈ। ਕਹਿੰਦੇ ਕਿ ਉਹ ਨਾ ਬਾਹਰਲੇ ਬੱਚਿਆਂ ਨੂੰ ਬਾਹਰ ਤਾਂ ਭੇਜਦਾ ਹੈ ਅਤੇ ਉਹ ਤੋਂ ਬਹੁਤ ਵਧੀਆ ਕਮਾਈ ਆਉਂਦੀ ਸੀ, ਬਹੁਤ ਹੀ ਜ਼ਿਆਦਾ ਕਮਾਈ। ਮਤਲਬ ਚਲੋ ਜੋ ਵੀ ਉੱਥੇ ਪੈਸੇ ਮਿਲਦੇ ਸਨ, ਉਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ ਸੀ ਬਹੁਤ ਹੀ ਵਧੀਆ। ਵੀਰ ਦੀ ਇੱਕ ਭੈਣ ਅਤੇ ਇੱਕ ਭਰਾ ਸੀ, ਵੀਰ ਵਿਆਹੇ ਹੋਏ ਸੀ। ਕਹਿੰਦੇ ਕਿ ਉਹਨਾਂ ਦੇ ਘਰ ਇੱਕ ਬੇਟੇ ਨੇ ਜਨਮ ਲਿਆ। ਬਹੁਤ ਕਹਿੰਦੇ ਕਿ ਉਹ ਭਗਤੀ ਭਾਵਨਾ ਵਾਲੇ ਵੀ ਸੀ, ਪਾਠ ਵੀ ਕਰਦੇ ਸੀ, ਗੁਰਦੁਆਰਾ ਸਾਹਿਬ ਵੀ ਜਾਂਦੇ ਸੀ। ਕਹਿੰਦੇ ਕਿ ਏਜੰਟ ਦਾ ਤਾਂ ਸੁਣਿਆ ਹੀ ਹੁੰਦਾ ਹੋਇਆ ਹੋਵੇਗਾ ਤੁਸੀਂ ਕਿ ਇੱਕ ਏਜੰਟ ਨੂੰ ਬਹੁਤ ਹੀ ਪੈਸੇ ਮਿਲ ਜਾਂਦੇ ਹਨ, ਅਤੇ ਕਦੇ ਕੋਈ ਇਹ ਵੀ ਹੋ ਸਕਦਾ ਹੈ ਕਿ ਪੈਸੇ ਘੱਟ ਵੀ ਮਿਲਣ ਅਤੇ ਕੋਈ ਇੱਦਾਂ ਕੋਈ ਕੰਮ 'ਚ ਗੜਬੜੀ ਨਾ ਹੋ ਜੇ। ਅਤੇ ਉਹ ਭੈਣ ਕਹਿੰਦੇ ਕਿ ਮੇਰੇ ਵੀਰ ਵੀ ਮਤਲਬ ਏਜੰਟ ਦਾ ਕੰਮ ਕਰਦੇ, ਕਈ ਬੱਚਿਆਂ ਨੂੰ ਉਹਨਾਂ ਨੇ ਬਾਹਰ ਭੇਜਿਆ ਜਿਨ੍ਹਾਂ ਦੀ ਜ਼ਿੰਦਗੀ ਬਣ ਗਈ।
ਵੀ ਜਿੱਦਾਂ ਚਲੋ ਮਾਂ ਪਿਓ ਦੀ ਤਮੰਨਾ ਹੁੰਦੀ ਹੈ ਕਿ ਸਾਡੇ ਬੱਚੇ ਨੂੰ ਤੁਸੀਂ ਭੇਜ ਦਿਓ। ਇੱਕ ਵਧੀਆ ਏਜੰਟ ਸੀ ਕਹਿੰਦੇ, ਇੱਕਦਮ ਵਧੀਆ, ਵੀ ਹਰ ਕੋਈ ਉਹਨਾਂ 'ਤੇ ਵਿਸ਼ਵਾਸ ਕਰਕੇ ਅਤੇ ਉਹ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਅਤੇ ਉਹ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਲਈ ਵੀ ਇਹਨਾਂ ਦਾ ਸਹਾਰਾ ਲੈਂਦੇ ਵੀ ਚਲੋ ਇਹ ਸਹੀ ਰਾਹ ਦੱਸਦੇ ਨੇ ਉਹਨਾਂ ਨੂੰ, ਵੀ ਸਹੀ ਰਾਹ ਦੱਸ ਕੇ ਅਤੇ ਉਹਨਾਂ ਦੇ ਬੱਚੇ ਸਹੀ ਟਿਕਾਣੇ 'ਤੇ ਪਹੁੰਚ ਜਾਣ। ਅਤੇ ਇੱਦਾਂ ਫਿਰ ਕਹਿੰਦੇ ਕਿ ਬਹੁਤ ਜ਼ਿਆਦਾ ਲੋਕ ਵਿਸ਼ਵਾਸ ਕਰਦੇ ਸੀ ਸਾਡੇ 'ਤੇ। ਕਹਿੰਦੇ ਸਾਡਾ ਕੰਮ ਬਹੁਤ ਵਧੀਆ ਚੱਲਦਾ ਸੀ। ਕਹਿੰਦੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਸਾਡੇ ਕਾਰੋਬਾਰ 'ਚ ਬਹੁਤ ਜ਼ਿਆਦਾ ਤਰੱਕੀ ਹੋਈ, ਅਸੀਂ ਬਹੁਤ ਹੀ ਅਮੀਰ ਹੋਏ। ਕਹਿੰਦੇ ਕਿ ਪਤਾ ਨਹੀਂ ਥੋੜ੍ਹੇ ਕੁ ਚਿਰ ਬਾਅਦ ਨਾ ਮਤਲਬ ਕਹਿੰਦੇ ਕਿ ਕੋਈ ਸਾਡੇ ਕਿਸੇ ਦੇ ਮਤਲਬ ਪੇਰੈਂਟਸ ਸਾਡੇ ਘਰ ਆਏ, ਉਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਣਾ ਸੀ, ਪਰ ਉਹ ਬਹੁਤ ਹੀ ਗਰੀਬ ਜਿਹੇ ਸੀ। ਵੀ ਉਹ ਚਾਹੁੰਦੇ ਸੀ ਵੀ ਅਸੀਂ ਮਤਲਬ ਆਪਣੇ ਬੱਚੇ ਨੂੰ ਬਾਹਰ ਭੇਜਣਾ ਹੈ, ਵੀ ਸਾਡੇ ਕੋਲ 1-1.5 ਕਿੱਲਾ ਪੈਲੀ ਹੈ। ਅਤੇ ਉਹਨਾਂ ਨੇ ਦੱਸਿਆ ਕਿ ਮੇਰੀ ਇੱਕ ਬੇਟੀ ਅਤੇ ਦੋ ਬੇਟੇ ਹਨ, ਮੇਰਾ ਪਤੀ ਨਹੀਂ ਹੈ, ਵੀ ਮੈਂ ਫਿਰ ਵੀ ਆਪਣੇ ਬੱਚੇ ਨੂੰ ਬਾਹਰ ਭੇਜਣਾ ਚਾਹੁੰਦੀ ਹਾਂ। ਉਹਨੇ ਕਿਹਾ ਕਿ ਮੇਰੇ ਕੋਲ 2-3 ਕਨਾਲਾਂ ਪੈਲੀ ਹੈ, ਵੀ ਮੈਂ ਉਹ ਵੇਚ ਕੇ ਆਪਣੇ ਬੱਚੇ ਨੂੰ ਬਾਹਰ ਭੇਜਣਾ ਚਾਹੁੰਦੀ ਹਾਂ, ਤੁਸੀਂ ਮੇਰੀ ਹੈਲਪ ਕਰੋ। ਕਹਿੰਦੇ ਉਹਨਾਂ ਨੇ ਆ ਕੇ ਬੇਨਤੀ ਕੀਤੀ, ਮੇਰੇ ਵੀਰ ਅੱਗੇ ਰਿਕੁਐਸਟ ਕੀਤੀ ਵੀ ਚਲੋ ਤੁਸੀਂ ਏਜੰਟ ਦਾ ਕੰਮ ਕਰਦੇ ਹੋ, ਤੁਸੀਂ ਮੇਰੇ ਵੀ ਪੁੱਤਰ ਨੂੰ ਅਮੈਰੀਕਾ ਭੇਜ ਦਿਓ, ਵੀ ਮੈਂ ਆਪਣੀ ਜ਼ਮੀਨ ਤੁਹਾਨੂੰ ਦੇ ਦਿੰਦੀ ਹਾਂ। ਕਹਿੰਦੇ ਵੀ ਥੋੜ੍ਹੇ ਬਹੁਤੇ ਚਲੋ ਉਹਨਾਂ ਦੇ ਕੋਲ ਪੈਸੇ ਵੀ ਸੀ ਅਤੇ ਥੋੜ੍ਹੀ ਬਹੁਤੀ ਜ਼ਮੀਨ ਵੇਚ ਕੇ ਚਲੋ ਉਹਨਾਂ ਨੇ ਪੈਸੇ ਦਿੱਤੇ ਵੀਰ ਨੂੰ। ਕਹਿੰਦੇ ਉਹਨਾਂ ਦਾ ਬੇਟਾ ਨਾ ਮਤਲਬ ਮੇਰੇ ਵੀਰ ਨੇ ਕਹਿੰਦੇ ਕਿ ਭੇਜਿਆ, ਕਹਿੰਦੇ ਅੱਧੇ ਰਾਹ 'ਤੇ ਜਾ ਕੇ ਮਤਲਬ ਡੋਂਕੀ ਦੁਆਰਾ ਭੇਜਿਆ ਸੀ ਅਤੇ ਕਹਿੰਦੇ ਅੱਧੇ ਰਾਹ 'ਤੇ ਜਾ ਕੇ ਉਹ ਫਸ ਗਿਆ ਸੀ। ਅਤੇ ਕਹਿੰਦੇ ਕਿ ਕਈ ਬਹੁਤ ਹੀ ਇਮਾਨਦਾਰ ਹੁੰਦੇ ਹਨ ਕਿ ਜਿਨ੍ਹਾਂ ਨੂੰ ਇਹ ਚਾਹੀਦਾ ਕਿ ਉਹਨੂੰ ਕਹਿੰਦੇ ਵੀ ਇਮਾਨਦਾਰ ਹੁੰਦੇ ਕਿ ਪੈਸੇ ਅਸੀਂ ਲੈ ਲਏ ਨੇ ਅਤੇ ਅਗਲੇ ਦਾ ਬੱਚਾ ਪਹੁੰਚਿਆ ਨਹੀਂ। ਨਹੀਂ ਤਾਂ ਅੱਜ ਕੱਲ੍ਹ ਦੇ ਏਜੰਟ ਜੋ ਹੈ ਉਹਨਾਂ ਦਾ ਹਾਲ ਇਹ ਹੈ ਕਿ ਬੰਦਾ ਪਹੁੰਚਿਆ ਹੈ ਜਾਂ ਨਹੀਂ, ਉਹਨਾਂ ਨੇ ਕਿਸੇ ਦਾ ਕੋਈ ਠੇਕਾ ਨਹੀਂ ਲਿੱਤਾ, ਉਹਨਾਂ ਨੇ ਸਿਰਫ ਆਪਣੇ ਪੈਸਿਆਂ ਤੱਕ ਦੇ ਮਤਲਬ ਹੁੰਦਾ ਹੈ। ਕਹਿੰਦੇ ਕਿ ਚਲੋ ਪਰਿਵਾਰ ਵਿੱਚ ਰਹਿੰਦੇ ਹੋਏ ਪਤਾ ਲੱਗ ਜਾਂਦਾ ਹੈ ਕਿ ਵੀ ਉਹਨਾਂ ਦਾ ਬੇਟਾ ਹਜੇ ਪਹੁੰਚਿਆ ਨਹੀਂ ਹੈ, ਮਾਤਾ ਉਹਦੀ ਬਹੁਤ ਦੁਖੀ ਹੈ। ਕਹਿੰਦੇ ਚਲੋ ਵੀ ਉਹ 1-2 ਮਹੀਨੇ ਤੱਕ ਨਾ ਮਤਲਬ ਬਹੁਤ ਹੀ ਉੱਥੇ ਮਤਲਬ ਰਹਿਣਾ ਪਿਆ ਡੋਂਕੀ ਦੁਆਰਾ। ਕਹਿੰਦੇ ਕਿ ਕਦੇ ਕਿਸੇ ਪ੍ਰੋਬਲਮ 'ਚ ਫਸ ਜਾਣਾ, ਕਦੇ ਕਿਸੇ ਪ੍ਰੋਬਲਮ 'ਚ ਫਸ ਜਾਣਾ। ਕਹਿੰਦੇ ਕਿ ਹੈ ਨਾ ਇੱਦਾਂ ਆਉਂਦੀਆਂ ਨੇ ਬਿਪਤਾ, ਪਰ ਕਹਿੰਦੇ ਮੇਰੇ ਭਰਾ ਨੇ ਉਹ ਮਾਤਾ ਜੀ ਦਾ ਬਹੁਤ ਸਾਥ ਦਿੱਤਾ ਅਤੇ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਬੱਚੇ ਨੂੰ ਮੈਂ ਪਹੁੰਚਾ ਕੇ ਹੀ ਤੁਹਾਡੇ ਤੋਂ ਬਾਕੀ ਪੈਸੇ ਲਵਾਂਗਾ। ਦੇਖੋ, ਪਤਾ ਨਹੀਂ ਉਸ ਮਾਤਾ ਦੇ ਉੱਤੇ ਪਰਮਾਤਮਾ ਦਾ ਹੱਥ ਸੀ। ਮਾਤਾ ਵੀ ਕਹਿੰਦੇ ਕਿ ਮੈਂ ਪਾਠ ਕਰਦੀ ਸੀ।
ਅਤੇ ਕਹਿੰਦੇ ਕਿ ਚਲੋ 2 ਮਹੀਨੇ ਬੀਤ ਗਏ, ਹੁਣ ਮਾਤਾ ਦਾ ਮੁੰਡਾ ਅਮੈਰੀਕਾ ਪਹੁੰਚ ਗਿਆ ਸੀ। ਕਹਿੰਦੇ ਉੱਥੇ ਵਧੀਆ ਕੰਮ ਸੈੱਟ ਹੋ ਗਿਆ ਅਤੇ ਮਾਤਾ ਕੋਲ ਇੰਨੇ ਪੈਸੇ ਨਹੀਂ ਹੋਏ ਕਿ ਮੇਰੇ ਵੀਰ ਨੂੰ ਉਹ ਲੌਟਾ ਸਕਣ। ਥੋੜ੍ਹੇ ਪੈਸੇ ਦਿੱਤੇ ਸੀ, ਹਜੇ ਥੋੜ੍ਹੇ ਹੋਰ ਦੇਣੇ ਸੀ, ਬਾਕੀ ਕਿਸ਼ਤਾਂ 'ਤੇ ਦੇ ਰਹੇ ਸਨ। ਚਲੋ ਕਹਿੰਦੇ ਕਿ ਮੇਰੇ ਵੀਰ ਨੇ ਉਹਨਾਂ ਨਾਲ ਉਧਾਰ ਕੀਤਾ ਹੋਇਆ ਸੀ ਵੀ ਚਲੋ ਕੋਈ ਗੱਲ ਨਹੀਂ, ਜਦੋਂ ਹੋਵੇ ਤੁਸੀਂ ਉਦੋਂ ਹੀ ਥੋੜ੍ਹੇ ਥੋੜ੍ਹੇ ਫੜਾ ਜਾਣਾ ਕਰਨਾ। ਵੈਸੇ ਇੱਦਾਂ ਕੋਈ ਕਰਦਾ ਤਾਂ ਨਹੀਂ ਹੈ, ਪਰ ਕਹਿੰਦੇ ਕਿ ਚਲੋ ਮਾਤਾ ਨੇ ਕਿਸੇ ਨਾ ਕਿਸੇ ਤਰ੍ਹਾਂ ਇੰਤਜ਼ਾਮ ਕਰਕੇ ਪੈਸੇ ਫੜਾ ਗਏ। ਦੇਖੋ ਜੀ, ਅਸੀਂ ਦੁਨੀਆ 'ਤੇ ਇੱਕ ਦਿਨ ਵਿੱਚ ਇੱਕ ਦੋ ਚੰਗਾ ਕੰਮ ਕਰਾਂਗੇ ਨਾ, ਅਤੇ ਜੇ ਅਸੀਂ ਇੱਕ ਦੋ ਕੰਮ ਮਾੜਾ ਵੀ ਕਰ ਦਿੰਦੇ ਹਾਂ ਨਾ, ਤਾਂ ਸਾਡਾ ਸਾਰਾ ਚੰਗਾ ਕੰਮ ਮਾੜੇ ਕੰਮ 'ਚ ਹੀ ਬਦਲ ਜਾਂਦਾ ਹੈ। ਚੰਗੇ ਕੰਮ ਇਸ ਕਰਕੇ ਚੰਗੇ ਕੰਮਾਂ ਦੀ ਲਿਸਟ ਜ਼ਿਆਦਾ ਹੋਣੀ ਚਾਹੀਦੀ ਹੈ ਅਤੇ ਮਾੜੇ ਕੰਮਾਂ ਦੀ ਘੱਟ। ਪਰ ਅੱਜ ਕੱਲ੍ਹ ਆਪਣਾ ਓਪੋਜ਼ਿਟ ਹੁੰਦਾ ਹੈ ਕਿ ਆਪਣੇ ਮਾੜੇ ਕੰਮ ਬਹੁਤ ਹੁੰਦੇ ਹਨ ਅਤੇ ਚੰਗੇ ਕੰਮ ਬਹੁਤ ਹੀ ਘੱਟ। ਅਤੇ ਫਿਰ ਕਹਿੰਦੇ ਕਿ ਨਾ ਉਹਨੂੰ ਕਹਿੰਦੇ ਕਿ ਥੋੜ੍ਹੇ ਕੁ ਚਿਰ ਬਾਅਦ ਨਾ ਮੇਰੇ ਵੀਰ ਦੇ ਉੱਤੇ ਨਾ ਕੋਈ ਕੇਸ ਪੈ ਗਿਆ ਅਤੇ ਕੋਈ ਬੱਚਿਆਂ ਦਾ ਵੀ ਮਤਲਬ ਸੀ ਕਿ ਕਿਸੇ ਨੇ ਨਾ ਉਹਨਾਂ ਦੇ ਉੱਤੇ ਕੋਈ ਦੋਸ਼ ਲਗਾ ਦਿੱਤਾ ਸੀਗਾ ਵੀ ਉਹਨਾਂ ਨੂੰ ਪੁਲਿਸ ਪਕੜ ਕੇ ਲੈ ਗਈ। ਕਹਿੰਦੇ ਕਿ ਜਦੋਂ ਮੇਰੇ ਵੀਰ ਨੂੰ ਪੁਲਿਸ ਲੈ ਗਈ ਨਾ, ਅਸੀਂ ਬਹੁਤ ਵੀ ਮਤਲਬ ਚਲੋ ਪੁਲਿਸ ਵਾਲੇ ਉਦੋਂ ਕਿਸੇ ਦੀ ਸੁਣਦੇ ਨਹੀਂ ਆ, ਕੋਈ ਸਫਾਈ ਜਾਂ ਕਿਸੇ ਤਰ੍ਹਾਂ ਦਾ, ਪਤਾ ਨਹੀਂ ਕਿਸੇ ਨੇ ਕੀ ਬਲੇਮ ਲਾਇਆ ਸੀ ਵੀ ਜਿਹੜਾ ਉਹ ਵੀ ਕਿਸੇ ਨੇ ਕੇਸ ਕਰਤਾ ਵੀ ਹਾਂ ਚਲੋ ਵੀ। ਅਤੇ ਕਹਿੰਦੇ ਕਿ ਨਾ ਮੇਰੇ ਮਾਤਾ ਜੀ ਬਹੁਤ ਟੈਨਸ਼ਨ 'ਚ ਆ ਗਏ ਵੀ ਸਾਡਾ ਮੁੰਡਾ ਇੰਨਾ ਚੰਗੇ ਕੰਮ ਕਰਦਾ ਹੈ, ਤਾਂ ਵੀ ਉਹਨੂੰ ਪੁਲਿਸ ਕਿਉਂ ਫੜ ਕੇ ਲੈ ਗਈ। ਪਿੰਡ 'ਚ ਕਹਿੰਦੇ ਵੀ ਬੇਇੱਜ਼ਤੀ ਵਰਗਾ ਹੋ ਗਈ ਵੀ ਹਾਂ ਉਹਨਾਂ ਦੇ ਮੁੰਡੇ ਨੂੰ ਪੁਲਿਸ ਫੜ ਕੇ ਲੈ ਗਈ। ਉਂਝ ਸਾਰਿਆਂ ਨੂੰ ਇਹ ਤਾਂ ਪਤਾ ਹੈ ਕਿ ਉਹ ਏਜੰਟ ਦਾ ਕੰਮ ਕਰਦਾ ਹੈ। ਕਿਸੇ ਨੇ ਕੁਝ ਕਹਿਣਾ ਮਾਤਾ ਜੀ ਨੂੰ, ਪਤਾ ਨਹੀਂ ਕਿ ਬਲੈਕੀਆ ਸੀ, ਕੋਈ ਕੁਝ, ਕੋਈ ਕੁਝ ਵੀ, ਮਤਲਬ ਲੋਕਾਂ ਦਾ ਮੂੰਹ ਬੰਦ ਕਰਨਾ ਬਹੁਤ ਔਖਾ ਹੁੰਦਾ ਹੈ। ਭਾਵੇਂ ਮਾੜੇ ਸਮੇਂ 'ਚ ਉਹ ਮੇਰੇ ਵੀਰ ਨੇ ਕਿਸੇ ਦੀ ਮਦਦ ਹੀ ਕੀਤੀ ਹੋਵੇ, ਪਰ ਚੰਗੇ ਸਮਾਂ ਆਉਣ 'ਤੇ ਸਾਰੇ ਹੀ ਭੁੱਲ ਜਾਂਦੇ ਨੇ। ਕੋਈ ਕਿਸੇ ਦੀ ਕੀਤੀ ਹੋਈ ਨੇਕੀ ਚੇਤੇ ਨਹੀਂ ਰੱਖਦਾ ਹੈ। ਇਸ ਕਰਕੇ ਨਾ ਕਹਿੰਦੇ ਕਿ ਚਲੋ ਚੰਗਾ ਬਣੋ, ਠੀਕ ਹੈ। ਕਹਿੰਦੇ ਚੰਗਾ ਵੀ ਇੰਨਾ ਕੁ ਬਣੋ ਕਿ ਖੰਡ ਨਾ ਬਣੋ ਕਿ ਕੋਈ ਖਾ ਹੀ ਜਾਵੇ, ਅਤੇ ਇੰਨਾ ਕੌੜਾ ਵੀ ਨਾ ਬਣੋ ਕਿ ਕੋਈ ਥੁੱਕ ਹੀ ਜਾਵੇ। ਕਹਿੰਦੇ ਕਿ ਚਲੋ ਠੀਕ ਹੈ। ਅਸੀਂ ਕਹਿੰਦੇ ਕਿ ਨਾ ਮੇਰੇ ਮਾਤਾ ਜੀ ਬਹੁਤ ਟੈਨਸ਼ਨ 'ਚ, ਡਿਪਰੈਸ਼ਨ 'ਚ ਰਹਿਣ ਲੱਗ ਪਏ। ਫਿਰ ਉਸ ਤੋਂ ਬਾਅਦ ਕਹਿੰਦੇ ਕਿ ਨਾ ਵੀ ਚਲੋ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਡੇਰੇ ਆ ਜਾਈਏ, ਵੀ ਸਾਡੇ 'ਤੇ ਪਤਾ ਨਹੀਂ ਕਿਉਂ ਇਹ ਵਿਘਨ ਆਈ ਹੈ। ਉੱਦਾਂ ਤਾਂ ਪਰਮਾਤਮਾ ਦਾ ਪੂਰਾ ਹੱਥ ਹੈ ਸਾਡੇ ਸਿਰ ਦੇ ਉੱਤੇ, ਪਰਮਾਤਮਾ ਦੀ ਪੂਰੀ ਕਿਰਪਾ ਹੈ। ਅਤੇ ਕਹਿੰਦੇ ਕਿ ਮਾਤਾ ਜੀ ਨੇ ਜਦ ਪਲੈਨ ਬਣਾ ਹੀ ਲਿਆ ਕਿ ਅਸੀਂ ਉੱਥੇ ਜਾਵਾਂਗੇ ਵੀ ਮਤਲਬ ਹਰਿਮੰਦਰ ਸਾਹਿਬ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨੇ 'ਤੇ। ਕਹਿੰਦੇ ਕਿ ਮਾਤਾ ਬਹੁਤ ਟੈਨਸ਼ਨ ਸੀ, ਮਾਤਾ ਨੇ ਘਰੋਂ ਬਾਹਰ ਨਿਕਲਣਾ ਬੰਦ ਕਰਤਾ ਸੀ। ਹੁਣ ਅਸੀਂ ਇਹੀ ਸੋਚਦੇ ਸੀ ਕਿ ਮਾਤਾ ਦਾ ਡਿਪਰੈਸ਼ਨ ਕਿਵੇਂ ਦੂਰ ਕੀਤਾ ਜਾਵੇ। ਕਹਿੰਦੀ ਅਸੀਂ ਨਾ ਫਿਰ ਮਤਲਬ ਅਸੀਂ ਫਿਰ ਨਾ ਕਹਿੰਦੇ ਕਿ ਗੁਰਦੁਆਰਾ ਸਾਹਿਬ ਗਏ। ਕਹਿੰਦੇ ਅਸੀਂ ਉੱਥੇ ਮੱਥਾ ਟੇਕਿਆ। ਫਿਰ ਕਹਿੰਦੇ ਅਸੀਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਅਤੇ ਘਰੇ ਆ ਗਏ। ਉੱਥੇ ਚਲੋ ਮਨ ਨੂੰ ਥੋੜ੍ਹਾ ਜਿਹਾ ਸਕੂਨ ਮਿਲਿਆ, ਬਾਣੀ ਸੁਣੀ, ਪਰ ਕਹਿੰਦੇ ਮਾਤਾ ਦਾ ਧਿਆਨ ਸਿਰਫ ਵੀਰ ਵੱਲ ਸੀ ਕਿ ਕਦੋਂ ਮੇਰਾ ਪੁੱਤ ਉੱਥੋਂ ਬਾਹਰ ਆ ਜਾਵੇ। ਕਹਿੰਦੇ ਮਾਤਾ ਨੇ ਸੁੱਖਿਆ ਕਿ ਹੇ ਪਰਮਾਤਮਾ, ਮੇਰੇ ਬੱਚੇ ਨੂੰ ਵੀ ਜੇਲ੍ਹ ਤੋਂ ਬਿਨਾਂ ਕਿਸੇ ਗੱਲ ਤੋਂ ਹੀ ਜਿਹੜਾ ਇਹ ਕੀਤਾ ਹੈ, ਜੋ ਵੀ ਕੇਸ ਪਾਇਆ ਹੈ ਜਾਂ ਕਿਸੇ ਤਰ੍ਹਾਂ ਵੀ ਏਜੰਟ ਦੇ ਉੱਤੇ, ਅਤੇ ਉਹ ਜੇਲ੍ਹ 'ਚੋਂ ਬਾਹਰ ਆ ਜਾਏ। ਕਹਿੰਦੇ ਮਾਤਾ ਨੇ ਨਾ ਹੌਲੀ ਘਰ 'ਚ ਨਾ ਖੁੱਲ੍ਹੇ ਚੁਪਹਿਰੇ ਸਾਹਿਬ ਕਰਨਾ ਸ਼ੁਰੂ ਕਰ ਦਿੱਤਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜੋਤ ਅੱਗੇ ਜੋਤ ਦੇ ਵਿੱਚ ਘਿਓ ਪਾਉਣਾ ਅਤੇ ਪਾਠ ਕਰਨਾ। ਮਾਤਾ ਜੀ ਨੇ ਪਾਠ ਦਿਨ ਰਾਤ ਸ਼ੁਰੂ ਕੀਤਾ ਸੀ। ਚਲੋ ਉਹ ਆਪਣੀ ਜਿੰਨੀ ਕੁ ਉਹਨਾਂ ਦੀ ਸ਼ਰਧਾ ਭਾਵਨਾ ਹੁੰਦੀ, ਜਿੰਨਾ ਕੁ ਉਹਨਾਂ ਨੂੰ ਟਾਈਮ ਮਿਲਦਾ ਜਾਂ ਟਾਈਮ ਕੱਢ ਕੇ ਉਹ ਪਾਠ ਨਾਲ ਜੁੜਦੇ, ਬਾਣੀ ਨਾਲ ਜੁੜਦੇ, ਗੁਰਬਾਣੀ ਸੁਣਦੇ, ਚੰਗੇ ਵਿਚਾਰ ਸੁਣਦੇ ਅਤੇ ਚੰਗੇ ਹੀ ਆਉਂਦੇ। ਅਤੇ ਕਹਿੰਦੇ ਕਿ ਫਿਰ ਉਹਨਾਂ ਨੇ ਨਾ ਸੁਣਿਆ ਕਿ ਉਹਨੂੰ ਕਹਿੰਦੇ ਕਿ ਜਦੋਂ ਹਜੇ 5-7 ਚੁਪਹਿਰੇ ਹੀ ਬਣੇ ਸੀ ਅਤੇ ਕਹਿੰਦੇ ਕਿ ਕੱਟੇ ਸੀ ਹਜੇ, ਅਤੇ ਕਹਿੰਦੇ ਚਲੋ ਵੀ ਇੱਕ ਦਿਨ ਪੁਲਿਸ ਫਿਰ ਸਾਡੇ ਘਰ ਆਈ ਅਤੇ ਕਹਿੰਦੇ ਕਿ ਉਹਨਾਂ 'ਤੇ ਜੋ ਕੇਸ ਪਾਇਆ ਸੀ ਉਹ ਝੂਠਾ ਸੀ, ਵੀ ਉਹਨਾਂ ਨੂੰ ਛੱਡ ਦਿੱਤਾ ਜਾਵੇਗਾ। ਮਾਤਾ ਨੂੰ ਪੂਰਾ ਵਿਸ਼ਵਾਸ ਹੋ ਗਿਆ। ਮਾਤਾ ਥੋੜ੍ਹਾ ਜਿਹਾ ਟਾਈਮ ਤਾਂ ਬਹੁਤ ਜ਼ਿਆਦਾ ਰੋਈ, ਪਰ ਆਪਣੇ ਪ੍ਰਭੂ ਦਾ, ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨ ਲਈ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦੇਗ ਕਰਵਾਉਣੀ ਸੀ। ਮਾਤਾ ਨੇ ਇਹ ਸੁੱਖ ਲਿਆ ਸੀ ਕਿ ਮੇਰਾ ਪੁੱਤ ਜਦੋਂ ਵੀ ਘਰ ਆਏਗਾ ਤਾਂ ਮੈਂ ਸ਼ਹੀਦੀ ਦੇਗ ਕਰਵਾਵਾਂਗੀ। ਕਹਿੰਦੇ ਮਾਤਾ ਨੂੰ ਬਾਬਾ ਜੀ 'ਤੇ ਪੂਰਾ ਭਰੋਸਾ ਸੀ। ਕਹਿੰਦੇ ਨਾ ਜੇ ਅਸੀਂ ਆਪਣੇ ਗੁਰੂ 'ਤੇ ਭਰੋਸਾ ਕਰਕੇ ਕੋਈ ਵੀ ਕੰਮ ਕਰਦੇ ਹਾਂ ਨਾ, ਤਾਂ ਸਾਡਾ ਗੁਰੂ ਸਾਡਾ ਭਰੋਸਾ ਕਦੇ ਵੀ ਟੁੱਟਣ ਨਹੀਂ ਦਿੰਦਾ, ਸਗੋਂ ਉਹ ਭਰੋਸਾ ਹੋਰ ਅਟੂਟ ਹੋ ਜਾਂਦਾ ਹੈ। ਕਿ ਸਾਨੂੰ ਆਪਣੇ ਗੁਰੂ 'ਤੇ ਭਰੋਸਾ ਹੈ ਅਤੇ ਗੁਰੂ ਵੀ ਸਾਡੀ ਬਹੁਤ ਮਦਦ ਕਰਦੇ ਹਨ ਕਿ ਤਾਂ ਕਿ ਸਾਡੇ ਮਤਲਬ ਨਾ ਬੱਚੇ 'ਤੇ ਕੋਈ ਆਂਚ ਨਾ ਆਵੇ। ਇਸ ਕਰਕੇ ਕਹਿੰਦੇ ਕਿ ਨਾ ਵੀ ਮਾਤਾ ਨੇ ਇੱਦਾਂ ਸੁੱਖਿਆ ਹੋਇਆ ਸੀ। ਕਹਿੰਦੇ ਕਿ ਹੋਰ 2-4 ਚੁਪਹਿਰਿਆਂ ਤੋਂ ਬਾਅਦ ਵਿੱਚ ਮਤਲਬ ਵੀਰ ਘਰ ਆ ਗਏ। ਮਾਤਾ ਜੀ ਉਹਨਾਂ ਨੂੰ ਲੈ ਗਏ, ਲੈ ਕੇ ਅਤੇ ਹਰਿਮੰਦਰ ਸਾਹਿਬ ਮੱਥਾ ਟਿਕਾਇਆ। ਕਹਿੰਦੇ ਹੁਣ ਮੇਰਾ ਵੀਰ ਜਦੋਂ ਜੇਲ੍ਹ 'ਚੋਂ ਬਾਹਰ ਆ ਗਿਆ ਹੈ, ਕਹਿੰਦੇ ਵੀ ਚਲੋ ਕੋਈ ਕੇਸ ਸੀ ਜੋ ਰੱਦ ਹੋ ਗਿਆ ਜਾਂ ਨਿਬੜ ਗਿਆ। ਵੈਸੇ ਕੇਸ ਕੋਰਟ ਕਚਹਿਰੀ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ, ਕਿਉਂਕਿ ਇਹ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ। ਇਹ ਘੁਣ ਵਾਂਗੂ ਜ਼ਿੰਦਗੀ ਨੂੰ ਲੱਗ ਜਾਂਦਾ ਹੈ ਅਤੇ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦਾ। ਇਹ ਤਾਂ ਉਸ ਮਾਤਾ ਦੇ ਉੱਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੀ ਕਿਰਪਾ ਸੀ। ਇਹ ਧੰਨ ਧੰਨ ਅਮਰ ਸ਼ਹੀਦ ਬਾਬਾ ਜੀ ਦੀ ਕਿਰਪਾ ਸੀ ਅਤੇ ਤਾਂ ਕਰਕੇ ਉਹਨੇ ਇਹ ਸਾਰਾ ਮਤਲਬ ਉਹਨਾਂ ਨੇ ਇਹ ਸਾਰਾ ਮਤਲਬ ਜੋ ਵੀ ਕਾਜ ਵਿਹਾਰ ਸੀ ਪੂਰਾ ਕੀਤਾ ਅਤੇ ਸਾਰਾ ਕੁਛ ਠੀਕ ਹੋ ਗਿਆ। ਅਤੇ ਉਸ ਤੋਂ ਬਾਅਦ ਫਿਰ ਕਹਿੰਦੇ ਕਿ ਮਾਤਾ ਜੀ ਨੇ ਚਲੋ ਦਰਸ਼ਨ ਕਰਵਾ ਕੇ ਅਤੇ ਘਰੇ ਲਿਆਏ ਅਤੇ ਜੋਤ 'ਚ ਘਿਓ ਪਾਇਆ। ਉਸ ਤੋਂ ਬਾਅਦ ਕਹਿੰਦੇ ਕਿ ਦੇਗ, ਸ਼ਹੀਦੀ ਦੇਗ ਦੀ ਰਸਦ ਦੇਣ ਵਾਸਤੇ ਟਾਹਲਾ ਸਾਹਿਬ ਗਏ। ਮਨ ਨੂੰ ਸਕੂਨ ਮਿਲਿਆ ਕਿ ਮੇਰਾ ਪ੍ਰਭੂ ਮੇਰੇ ਨਾਲ ਹੈ, ਜਿਹਨੇ ਮੇਰਾ ਇੰਨਾ ਸਾਥ ਦਿੱਤਾ ਹੈ। ਮੈਂ ਆਪਣੇ ਪ੍ਰਭੂ ਦੇ ਦਰਸ਼ਨ ਦੀਦਾਰ ਜ਼ਰੂਰ ਕਰਾਂਗੀ। ਆਪਣੇ ਗੁਰੂ 'ਤੇ ਭਰੋਸਾ ਕਰਿਆ ਕਰੋ, ਕਿਉਂਕਿ ਇੱਕ ਗੁਰੂ ਹੈ ਜੋ ਮੁਸੀਬਤ ਵੇਲੇ ਸਾਡੀ ਬਾਂਹ ਫੜਦਾ ਹੈ, ਆਪਣਾ ਹੱਥ ਅੱਗੇ ਕਰਕੇ ਡੁੱਬਦਿਆਂ ਨੂੰ ਤਾਰਦਾ ਹੈ ਅਤੇ ਜਿਹੜੇ ਹਰੇ ਹੁੰਦੇ ਹਨ ਨਾ, ਜ਼ਿੰਦਗੀ ਤੋਂ ਹਾਰ ਜਾਂਦੇ ਨਾ, ਉਹਨਾਂ ਨੂੰ ਵੀ ਜਿਤਾਉਣ ਵਾਲਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਡੇ ਗੁਰੂ ਹਨ। ਦਸਾਂ ਗੁਰੂਆਂ ਦੀ ਜੋਤ ਦਸ਼ਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਲਿਖੇ ਹੋਏ ਗੁਰਬਾਣੀ ਵਿਚਾਰ, ਗੁਰਬਾਣੀ ਕਥਾ ਅਤੇ ਜੋ ਸ਼ਲੋਕ ਹਨ ਨਾ, ਇਹ ਸਾਡੀ ਬਹੁਤ ਮਦਦ ਕਰਦੇ ਹਨ ਜ਼ਿੰਦਗੀ ਨੂੰ ਇੱਕ ਚੰਗੇ ਰਾਹ 'ਤੇ ਪਹੁੰਚਾਉਣ ਲਈ। ਜੇ ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ ਰੋਜ਼, ਸਾਨੂੰ ਗੁਰਬਾਣੀ ਪੜ੍ਹਨ ਨਾਲ ਕੁਛ ਸਿੱਖਣ ਨੂੰ ਮਿਲਦਾ ਹੈ ਅਤੇ ਅਸੀਂ ਬਹੁਤ ਕੁਛ ਸਿੱਖਦੇ ਵੀ ਹਾਂ, ਪਰ ਅਸੀਂ ਉਹਦੇ 'ਤੇ ਗੌਰ ਨਹੀਂ ਕਰਦੇ। ਕਹਿੰਦੇ ਨਾ ਕਿ ਵੀ ਬੰਦਾ ਜੋ ਮਰਜ਼ੀ ਕਰ ਲਵੇ, ਪਰ ਜੋ ਹੋਣਾ ਹੈ ਨਾ, ਉਹ ਰੱਬ ਦੀ ਰਜ਼ਾ ਵਿੱਚ ਹੋ ਕੇ ਰਹਿਣਾ ਹੈ। ਜੋ ਰੱਬ ਨੇ ਚਾਹਿਆ ਹੈ ਨਾ, ਉਹੀ ਹੋਣਾ ਹੈ। ਬੰਦਾ ਜਿੰਨੇ ਮਰਜ਼ੀ ਹੱਥ ਪੈਰ ਮਾਰ ਲਵੇ, ਉਹ ਕਦੇ ਨਹੀਂ ਹੋਣਾ। ਇਸ ਕਰਕੇ ਪਰਮਾਤਮਾ ਜੋ ਵੀ ਕਰਦਾ ਹੈ, ਉਹ ਚੰਗੇ ਲਈ ਹੀ ਕਰਦਾ ਹੈ। ਚੰਗੇ ਲਈ ਹੀ ਸਭ ਕੁਛ ਹੁੰਦਾ ਹੈ ਅਤੇ ਚੰਗੇ ਲਈ ਹੀ ਸਭ ਕੁਛ ਕਰਨਾ ਚਾਹੀਦਾ। ਜੇ ਅਸੀਂ ਕਿਸੇ ਲਈ ਚੰਗਾ ਸੋਚਾਂਗੇ ਤਾਂ ਉਹ ਸਾਡੇ ਲਈ ਦੁਆ ਕਰੇਗਾ ਅਤੇ ਉਹਦੀ ਦੁਆ ਸਾਡੇ ਕੰਮ ਆਏਗੀ। ਪਰਮਾਤਮਾ ਵੀ ਵੇਖਦਾ ਹੈ ਕਿ ਕੋਈ ਹੋਰ ਵੀ ਹੈ ਜੋ ਇਸ ਬੰਦੇ ਲਈ ਦੁਆ ਕਰਦਾ ਹੈ ਅਤੇ ਸਾਨੂੰ ਹਰ ਇੱਕ ਦੀ ਸਹਾਇਤਾ ਕਰਨੀ ਚਾਹੀਦੀ ਹੈ। ਜ਼ਿੰਦਗੀ ਵਿੱਚ ਸਭ ਤੋਂ ਪਹਿਲਾ ਫਰਜ਼ ਹੈ ਕਿ ਕਿਸੇ ਦੇ ਨਾਲ ਮਨ ਮੁਟਾਵ ਨਾ ਰੱਖੋ ਅਤੇ ਕਿਸੇ ਨੂੰ ਵੀ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਕਿਸੇ ਨੂੰ ਦੁਖੀ ਕਰਕੇ ਅਸੀਂ ਕਦੇ ਖੁਸ਼ ਨਹੀਂ ਰਹਿ ਸਕਦੇ। ਅਸੀਂ ਸਭ ਦਾ ਭਲਾ ਮੰਗਣਾ ਚਾਹੀਦਾ ਹੈ। ਸਾਨੂੰ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੇ ਪੈਰਾਂ ਪਿੱਛੇ ਪਰਮਾਤਮਾ ਸਾਡਾ ਭਲਾ ਕਰੇ। ਅਤੇ ਖਾਲਸਾ ਜੀ, ਅੱਜ ਉਸ ਵੀਰ ਨੂੰ ਰਿਹਾਈ ਮਿਲੀ ਸੀ ਅਤੇ ਉਹ ਹੁਣ ਗੁਰਦੁਆਰਾ ਸਾਹਿਬ ਗਏ ਸੀ ਅਤੇ ਉਹਨਾਂ ਨੇ ਦੱਸਿਆ ਕਿ ਅਸੀਂ ਹੁਣ ਬਹੁਤ ਖੁਸ਼ ਹਾਂ ਕਿ ਪਰਮਾਤਮਾ ਨੇ ਸਾਡੀ ਬਹੁਤ ਜਲਦੀ ਸੁਣ ਲਈ। 2.5 ਮਹੀਨੇ ਬਾਅਦ ਵੀਰ ਜੇਲ੍ਹ 'ਚੋਂ ਬਾਹਰ ਆਏ, ਪਰ ਕਹਿੰਦੇ ਉੱਥੇ ਉਹਨਾਂ ਨਾਲ ਕੋਈ ਵੀ ਕੈਦੀਆਂ ਵਾਲਾ ਸਲੂਕ ਨਹੀਂ ਸੀ ਕੀਤਾ, ਵਧੀਆ ਸਲੂਕ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੋ ਚੰਗਾ ਬੰਦਾ ਹੁੰਦਾ ਹੈ, ਉਹ ਕਿੰਨੀ ਦੇਰ ਤੱਕ ਬੁਰਾਈ ਜਿੰਨਾ ਮਰਜ਼ੀ ਜ਼ੋਰ ਲਗਾ ਲਵੇ, ਉਹਦੇ ਨਾਲ ਕੁਝ ਵੀ ਬੁਰਾ ਨਹੀਂ ਹੁੰਦਾ ਹੈ। ਇਸ ਕਰਕੇ ਚੰਗੇ ਕਰਮ ਕਰੋ, ਚੰਗਾ ਸੋਚੋ, ਚੰਗੇ ਬਣੋ। ਜੇ ਤੁਸੀਂ ਚੰਗੇ ਹੋਵੋਗੇ ਤਾਂ ਰੱਬ ਤੁਹਾਡਾ ਸਾਥ ਦੇਣ ਲਈ ਕਿਸੇ ਵੀ ਰੂਪ 'ਚ ਆ ਜਾਵੇਗਾ, ਕਿਉਂਕਿ ਜੇ ਬੁਰੇ ਕੰਮ ਕਰਦੇ ਰਹੋਗੇ ਤਾਂ ਬੁਰੇ ਸਾਡੇ ਨਾਲ ਹੀ ਤੁਰਦੇ ਜਾਣਗੇ। ਅੱਗੇ ਜਾ ਕੇ ਆਪਾਂ Waheguru ਨੂੰ ਕੀ ਮੂੰਹ ਦਿਖਾਵਾਂਗੇ? ਇਸ ਕਰਕੇ ਸਾਨੂੰ ਬਹੁਤ ਚੰਗੇ ਕਰਮ ਕਰਨੇ ਚਾਹੀਦੇ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਹਰ ਘਰ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਖੁਸ਼ੀਆਂ ਤਰੱਕੀਆਂ ਬਖਸ਼ਣ, ਕਿਸੇ ਦੇ ਘਰ ਵੀ ਕੋਈ ਦੁੱਖ ਕਲੇਸ਼ ਨਾ ਹੋਵੇ ਪਰਮਾਤਮਾ ਜੀ। Waheguru ਜੀ ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਕਮੈਂਟ ਵਿੱਚ Waheguru ਜ਼ਰੂਰ ਲਿਖਣਾ ਜੀ। Waheguru.